ਸਿੰਘਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਤੇ ਕਿ ਸ਼ਾਹ ਅਬਦਾਲੀ ਲਾਹੌਰ ਪਹੁੰਚ ਚੁੱਕਿਆ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਪਲਾਨ ਬਣਾਇਆ ਕਿ ਆਪਣੇ ਜੋ ਵੀ ਪਰਿਵਾਰ ਹੈਗੇ ਆ, ਬਜ਼ੁਰਗ, ਔਰਤਾਂ, ਬੱਚੇ ਉਹਨਾਂ ਦੇ ਨਾਲ ਸੀਗੇ, ਤੇ ਉਹਨਾਂ ਨੂੰ ਆਪਦੇ ਸੁਰੱਖਿਅਤ ਥਾਂ ਤੇ ਪਹੁੰਚਾਉਣ ਵਾਸਤੇ ਉਹਨਾਂ ਨੇ ਮਾਲਵਾ ਸਾਈਡ ਨੂੰ ਚੱਲਣ ਦਾ ਐਲਾਨ ਕੀਤਾ। ਜਦੋਂ ਸਵੇਰਾ ਹੋਇਆ ਤਾਂ ਸਿੰਘ ਸਾਹਿਬਾਨਾਂ ਨੂੰ ਪਤਾ ਲੱਗਿਆ ਕਿ ਸਾਨੂੰ ਸ਼ਾਹ ਅਬਦਾਲੀ ਦੀ ਫੌਜ ਨੇ ਚਾਰੋਂ ਤਰਫ ਘੇਰ ਲਿਆ।
इसके बाद सिखड़ों का नेस्ता नाबूद होना यकीनन होगा, यकीनन।
ਵੈਰੀ ਨਾਲ ਲੜਨ ਦਾ ਤੇ ਸ਼ਹੀਦੀਆਂ ਪਾਉਣ ਦਾ।
ਸਭ ਤੋਂ ਪਹਿਲਾਂ ਸਾਨੂੰ ਇੱਕ ਸੁਰੱਖਿਆ ਚੱਕਰ ਬਣਾਉਣਾ ਪਵੇਗਾ, ਜੋ ਇੱਕ ਘੇਰੇ ਦੇ ਰੂਪ ਵਿੱਚ ਹੋਵੇ, ਜਿਸ ਦੇ ਐਨ ਵਿਚਕਾਰ ਬੱਚੇ, ਬਜ਼ੁਰਗ ਤੇ ਬੀਬੀਆਂ ਹੋਣਗੀਆਂ। ਉਸ ਤੋਂ ਉੱਪਰ ਨੌਜਵਾਨ ਤੇ ਤਜਰਬੇਕਾਰ ਲੜਾਕੇ ਸਿੰਘ ਹੋਣਗੇ, ਜੋ ਇਹ ਸੁਰੱਖਿਆ ਚੱਕਰ ਨਹੀਂ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਹੈ ਤੇ ਰਹੇਗਾ।
1765 ਦੇ ਵਿੱਚ ਜਾ ਕੇ ਸਿੱਖਾਂ ਨੇ ਲਾਹੌਰ ਤੇ ਕਬਜ਼ਾ ਕੀਤਾ ਤੇ ਆਪਣਾ ਨਵਾਂ ਸਿੱਕਾ ਜਾਰੀ ਕਰ ਦਿੱਤਾ। ਇਹ ਸੀ ਇੱਥੇ ਦੀ ਬਾਕੀ ਦੀ ਹਿਸਟਰੀ। ਤੇ ਚੱਲਦੇ ਹਾਂ ਆਪਾਂ, ਤੁਹਾਨੂੰ ਬਾਕੀ ਦੀ ਹਿਸਟਰੀ ਫਿਲਮ ਰਾਹੀਂ ਦਿਖਾਉਂਦੇ ਹਾਂ। ਚੱਲਦੇ ਹਾਂ ਆਪਾਂ ਫਿਲਮ ਦੀ ਔਰ। ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਆਪਾਂ ਤੁਹਾਨੂੰ ਵੱਡਾ ਘੱਲੂਘਾਰਾ ਦੀ ਜੋ ਹਿਸਟਰੀ ਸੀ, ਉਹ ਫਿਲਮ ਰਾਹੀਂ ਦਿਖਾ ਚੁੱਕੇ ਹਾਂ। ਬਾਕੀ ਆਪਾਂ ਤੁਹਾਨੂੰ ਹਿਸਟਰੀ ਦੱਸਦੇ ਹਾਂ ਕਿ ਸ਼ਾਹ ਅਬਦਾਲੀ ਇਸ ਤਰ੍ਹਾਂ ਸਿੰਘਾਂ ਦੇ ਮਗਰ ਚੱਲਦਾ ਰਿਹਾ ਤੇ ਲਾਸਟ ਦੇ ਵਿੱਚ ਪਿੰਡ ਬਾਹਮਣੀਆਂ ਕੁਤਬਾ ਜਾ ਕੇ ਇਹ ਲੜਾਈ ਸਮਾਪਤ ਹੋਈ। ਉੱਥੇ ਜਾ ਕੇ ਬਹੁਤ ਸਾਰੇ ਸਿੰਘਾਂ ਨੇ ਤੇ ਸਿੰਘਣੀਆਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਤੇ ਸ਼ਾਹ ਅਬਦਾਲੀ ਨੇ ਆਪਣਾ ਜਿੱਤ ਦਾ ਨਗਾਰਾ ਵਜਾ ਦਿੱਤਾ ਤੇ ਉਹਦੀ ਇਹ ਖੁਸ਼ੀ ਜ਼ਿਆਦਾ ਦੇਰ ਨਹੀਂ ਰਹੀ, ਕਿਉਂਕਿ ਦੁਬਾਰੇ ਸਿੰਘਾਂ ਨੇ ਸ਼ਾਹ ਅਬਦਾਲੀ ਨਾਲ ਲੜਨ ਦਾ ਜਜ਼ਬਾ ਚੱਕਿਆ। 1762 ਦੇ ਵਿੱਚ ਚਨਾਬ ਦੇ ਕੋਲ ਜਾ ਕੇ ਭਾਰੀ ਲੜਾਈ ਸ਼ਾਹ ਅਬਦਾਲੀ ਨਾਲ ਕੀਤੀ ਤੇ ਸ਼ਾਹ ਅਬਦਾਲੀ ਨੂੰ ਰਾਤੋਂ ਰਾਤ ਕਾਬਲ ਦੀ ਔਰ ਭੱਜਣਾ ਪਿਆ। 1764 ਦੇ ਵਿੱਚ ਦੁਬਾਰੇ ਫਿਰ ਸ਼ਾਹ ਅਬਦਾਲੀ ਪੰਜਾਬ ਦੀ ਔਰ ਲੜਨ ਵਾਸਤੇ ਸਿੱਖਾਂ ਦੇ ਨਾਲ ਆਇਆ, ਤਾਂ ਰਸਤੇ ਦੇ ਵਿੱਚ ਹੀ ਸਿੰਘਾਂ ਨੇ ਉਹਨੂੰ ਦੁਬਾਰੇ ਲੜਨ ਤੋਂ ਬਾਅਦ ਲੜਾਈ ਕਰਕੇ ਉਹਨੂੰ ਦੁਬਾਰੇ ਕਾਬਲ ਦੀ ਔਰ ਭਜਾਇਆ।
ਤੇ ਫੇਰ ਇੱਕ ਵੱਡਾ ਹਮਲਾ ਹੁੰਦਾ ਤੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਘੇਰਾ ਤੋੜ ਕੇ ਅੰਦਰ ਦਾਖਲ ਹੋ ਜਾਂਦੀਆਂ, ਕਤਲੇ ਆਮ ਸ਼ੁਰੂ ਹੋ ਜਾਂਦਾ। ਕਲੇਰ ਆਪਣਾ ਆਪ ਸੰਭਾਲਦੇ ਹੋਏ ਅੱਗੇ ਵਧਦਾ। ਦੁਸ਼ਮਣ ਦੀ ਫੌਜ ਵੀ ਥੱਕ ਚੁੱਕੀ ਹੈ ਤੇ ਪਿਆਸੀ ਹੈ, ਕਿਉਂਕਿ ਇਹ ਜੰਗ ਬਿਨਾਂ ਰੁਕੇ ਲਗਾਤਾਰ ਚੱਲਦੀ ਪਈ ਹੈ। ਖਾਲਸਾ ਫੌਜ ਵੀ ਥਕਾਵਟ ਤੇ ਪਿਆਸ ਨਾਲ। ਪਿੰਡ ਕੁਤਬਾ ਬਾਹਮਣੀਆਂ ਕੋਲ ਪਾਣੀ ਦਾ ਇੱਕ ਤਲਾਬ ਵੇਖ ਕੇ ਸਾਰੀਆਂ ਫੌਜਾਂ ਪਾਣੀ ਦੇ ਤਲਾਬ ਤੇ ਆਪਣੀ ਆਪਣੀ ਪਿਆਸ ਬੁਝਾਉਂਦੀਆਂ ਨੇ। ਹੁਣ ਅਹਿਮਦ ਸ਼ਾਹ ਅਬਦਾਲੀ ਵੀ ਸਿੱਖਾਂ ਦਾ ਪਿੱਛਾ ਕਰ ਕਰ ਕੇ ਥੱਕ ਚੁੱਕਿਆ ਸੀ।
फतेह का नगारा बजा दिया जाए। सारे दुश्मन मारे जा चुके हैं।
ਤੇ ਅਖੀਰ ਇਹ ਲੜਾਈ ਪਿੰਡ ਕੁਤਬਾ ਬਾਹਮਣੀਆਂ ਕੋਲ ਖਤਮ ਹੁੰਦੀ ਹੈ। ਅਹਿਮਦ ਸ਼ਾਹ ਅਬਦਾਲੀ ਦੀ ਖੁਸ਼ੀ ਬਹੁਤ ਦੇਰ ਰਹਿ ਨਾ ਸਕੀ। ਸੰਨ 1762 ਵਿੱਚ ਦੀਵਾਲੀ ਦੇ ਮੌਕੇ ਸਿੰਘਾਂ ਨੇ ਅਬਦਾਲੀ ਨਾਲ ਅੰਮ੍ਰਿਤਸਰ ਦੇ ਇਲਾਕੇ ਵਿੱਚ ਲੜਾਈ ਲੜੀ ਤੇ ਅਬਦਾਲੀ ਨੂੰ ਰਾਤ ਦੇ ਹਨੇਰੇ ਦੀ ਓਟ ਲੈ ਕੇ ਲਾਹੌਰ ਮੁੜਨਾ ਪਿਆ। ਉਸ ਦੇ ਕਾਬਲ ਪਰਤਣ ਤੋਂ ਪਿੱਛੋਂ ਸਿੰਘਾਂ ਨੇ ਅਫਗਾਨ ਹਾਕਮਾਂ ਨੂੰ ਪੰਜਾਬ ਦੇ ਬਹੁਤੇ ਥਾਵਾਂ ਵਿੱਚੋਂ ਕੱਢ ਦਿੱਤਾ। ਸਾਲ ਡੇਢ ਸਾਲ ਬਾਅਦ ਅਹਿਮਦ ਸ਼ਾਹ ਅਬਦਾਲੀ ਨੂੰ ਚਨਾਹ ਦੇ ਉਰਲੇ ਕੰਢੇ ਤੇ ਇੱਕ ਘਮਾਸਾਨ ਲੜਾਈ ਵਿੱਚ ਹਾਰ ਦਿੱਤੀ। ਸੰਨ 1764 ਵਿੱਚ ਅਬਦਾਲੀ ਆਪਣੀਆਂ ਫੌਜਾਂ ਲੈ ਕੇ ਇੱਕ ਵਾਰ ਫਿਰ ਪੰਜਾਬ ਆਉਂਦਾ ਹੈ, ਪਰ ਸਿੰਘਾਂ ਦੇ ਡਰ ਤੋਂ ਦਿਨ ਵਿੱਚ ਹੀ 2-4 ਕੋਹਾਂ ਤੋਂ ਵੱਧ ਨਾ ਚੱਲ ਸਕਿਆ। ਆਖਿਰ ਉਹ ਪੰਜਾਬ ਛੱਡ ਕੇ ਚਲਾ ਗਿਆ। ਸੰਨ 1765 ਦੀ ਵਿਸਾਖੀ ਤੋਂ ਪਿੱਛੋਂ ਸਿੰਘਾਂ ਨੇ ਲਾਹੌਰ ਤੇ ਕਬਜ਼ਾ ਕਰ ਲਿਆ ਤੇ ਉੱਥੋਂ ਆਪਣਾ ਸਿੱਕਾ ਜਾਰੀ ਕਰਕੇ ਬਾਕੀ ਦੁਨੀਆ ਨੂੰ ਇਹ ਦੱਸ ਦਿੱਤਾ ਕਿ ਖਾਲਸਾ ਰਾਜ ਪੰਜਾਬ ਵਿੱਚ ਕਾਇਮ ਹੋ ਚੁੱਕਾ ਹੈ। ਇਸ ਤਰ੍ਹਾਂ ਆਜ਼ਾਦੀ ਦਾ ਇਹ ਸੰਘਰਸ਼ ਸਿਰੇ ਚੜ੍ਹਿਆ।
ਇਹ ਆਪਾਂ ਤੁਹਾਨੂੰ ਜਿਹੜਾ ਘੱਲੂਘਾਰਾ ਦਾ ਇਤਿਹਾਸ ਸੀਗਾ, ਉਹਦੇ ਬਾਰੇ ਫਿਲਮ ਸੀ ਇਹ, ਜੋ ਤੁਹਾਨੂੰ ਮੈਂ ਦਿਖਾ ਚੁੱਕਿਆ। ਇਹਦੇ ਵਿੱਚ, ਫਿਲਮ ਦੇ ਵਿੱਚ ਘੱਲੂਘਾਰਾ ਦਾ ਇਤਿਹਾਸ ਜੋ ਹੈਗਾ, ਉਹ ਸਾਰਾ ਬਿਆਨ ਕੀਤਾ ਹੋਇਆ ਵੀ ਕਿਸ ਤਰ੍ਹਾਂ ਜੋ ਸਿੱਖਾਂ ਦੇ ਨਾਲ ਇੱਥੇ ਕਾਫੀ ਕਤਲੇਆਮ ਕੀਤਾ ਗਿਆ ਤੇ ਕਾਫੀ ਬੱਚਿਆਂ ਦਾ ਤੇ ਔਰਤਾਂ ਦਾ ਵੀ ਕਤਲੇਆਮ ਕੀਤਾ ਗਿਆ ਇਸ ਜਗ੍ਹਾ ਦੇ ਉੱਪਰ। ਦੇਖ ਸਕਦੇ ਹੋ ਤੁਸੀਂ, ਇਹ ਉਸ ਦੀ ਯਾਦ ਦੇ ਉੱਤੇ ਹੀ ਇਹ ਜਿਹੜੀ ਜਗ੍ਹਾ ਆ ਬਣਾਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਆਪਾਂ ਘੁੰਮਦੇ ਘੁਮਾਉਂਦੇ ਉੱਪਰ ਬਾਹਰਲੀ ਸਾਈਡ ਤੇ ਆ ਗਏ ਦੁਬਾਰੇ।
ਦੁਬਾਰਾ ਵੱਡਾ ਘੱਲੂਘਾਰਾ, ਉੱਥੇ ਅਸੀਂ ਪਹੁੰਚ ਗਏ, ਉੱਥੇ ਸਟਾਰਟ ਕੀਤਾ ਸੀ।
ਇਹ ਉਹੀ ਜਗ੍ਹਾ ਜਿੱਥੋਂ ਆਪਾਂ ਵਲੌਗ ਸਟਾਰਟ ਕੀਤਾ ਸੀਗਾ ਤੇ ਘੁੰਮਦੇ ਘੁਮਾਉਂਦੇ ਹੋਏ ਆਪਾਂ ਬਾਹਰਲੀ ਸਾਈਡ ਤੇ ਆ ਗਏ। ਇਹ ਤੁਸੀਂ ਦੇਖ ਸਕਦੇ ਹੋ।
ਚੱਲਦੇ ਹਾਂ ਆਪਾਂ। ਪਹਿਲਾਂ ਦਿਖਾ ਚੁੱਕੇ ਹੈਗਾ ਆਪਾਂ ਵੱਡਾ ਘੱਲੂਘਾਰਾ ਦਾ ਜੋ ਇਤਿਹਾਸ ਹੈਗਾ ਉਹ ਤੇ ਅੱਜ ਦਾ ਵਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਤੁਸੀਂ ਵੀਡੀਓ ਨੂੰ ਚੱਲਦੀ ਹੋਈ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ ਹੋਰ ਲਿਆ ਸਕੀਏ। ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕਮ, ਗੁੱਡ ਬਾਏ।